ਨਿਹਾਲ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਹੈ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ
ਫੇਰੀ ਆਈ ਹੈ।
ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਹੈ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਹੈ।
ਆ ਕੇ ਦਰਸ਼ਨ ਪਾ ਲੋ ਜੀ, ਸੱਚਖੰਡ ਚੋਂ ਫੇਰੀ ਆਈ ਹੈ। ਆ ਕੇ ਦਰਸ਼ਨ ਪਾ ਲੋ ਜੀ, ਸੱਚਖੰਡ ਚੋਂ ਫੇਰੀ ਆਈ ਹੈ।
ਦਰਸ਼ਨ ਪਾ ਲੋ ਜੀ, ਸੱਚਖੰਡ ਚੋਂ ਫੇਰੀ ਆਈ ਆ। ਆ ਕੇ ਦਰਸ਼ਨ ਪਾ ਲੋ ਜੀ, ਸੱਚਖੰਡ ਚੋਂ ਫੇਰੀ ਆਈ ਆ।
ਨਾਨਕ ਨਾਮ
ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ।
ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਨਾਮ ਜਪੇ ਬਿਨ ਬੀਤ ਨ ਜਾਣਾ, ਨਾਮ ਜਪੇ ਬਿਨ ਬੀਤ ਨ ਜਾਣਾ।
ਨਾਮ ਜਪੇ ਬਿਨ ਬੀਤ ਨ ਜਾਣਾ, ਨਾਮ ਜਪੇ ਬਿਨ ਬੀਤ ਨ ਜਾਣਾ।
ਆ ਕੇ ਲਾਭ ਉਠਾ ਲੋ ਜੀ, ਕਿਉਂ ਨੀਂਦ ਨਕੇਰੀ ਪਾਈ ਹੈ। ਨਾਨਕ
ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਤੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਦੁਨੀਆ ਤੇ ਕਰਦਾ ਪਰਉਪਕਾਰ।
ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਲ ਦੇ ਦਰਬਾਰ, ਇੱਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਬਾਲਾ ਮਰਦਾਨਾ ਜਿਸ ਦੇ ਨਾਲ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਲ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਕਹਿ ਨਾਨਕ ਆਇਆ ਸਦਾ ਰਹੋ ਹਰਿ ਨਾਲੇ। ਹਰਿ ਨਾਲੇ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ।
ਅੱਜ ਮੈਂ ਤੁਹਾਡੇ ਸਾਰਿਆਂ ਦੇ ਸਨਮੁਖ ਇੱਕ ਬਹੁਤ ਹੀ ਪਿਆਰੀ ਕਵਿਤਾ ਸੁਣਾਉਣ ਜਾ ਰਿਹਾ ਹਾਂ, ਜਿਸ ਦਾ ਵਿਸ਼ਾ ਹੈ ਨਾਨਕੀ ਦਾ ਵੀਰ। ਭਗਤੀ ਦੇ ਰੰਗਾਂ ਵਿੱਚ ਰੰਗੀ ਤਸਵੀਰ ਨੂੰ, ਭਗਤੀ ਦੇ ਰੰਗਾਂ ਵਿੱਚ ਰੰਗੀ ਤਸਵੀਰ ਨੂੰ, ਲੋਕੀ ਰੱਬ ਆਖਦੇ ਨੇ ਨਾਨਕੀ ਦੇ ਵੀਰ ਨੂੰ, ਲੋਕੀ ਰੱਬ ਆਖਦੇ ਨੇ ਨਾਨਕੀ ਦੇ ਵੀਰ ਨੂੰ। ਦੌਲਤਾ ਕਹਿੰਦੀ ਕਿ ਜਦੋਂ ਹੋਇਆ ਪ੍ਰਕਾਸ਼ ਸੀ, ਦੌਲਤਾ ਕਹਿੰਦੀ ਕਿ ਜਦੋਂ ਹੋਇਆ ਪ੍ਰਕਾਸ਼ ਸੀ, ਹੱਸਦਾ ਮੈਂ ਦੇਖਿਆ ਇਸ਼ਾਰਾ ਕੋਈ ਖਾਸ ਸੀ, ਹੱਸਦਾ ਮੈਂ ਦੇਖਿਆ ਇਸ਼ਾਰਾ ਕੋਈ ਖਾਸ ਸੀ। ਖੁੱਲ੍ਹ ਗਏ ਕਪਾਟ ਜਦੋਂ ਛੂਹ ਲਿਆ ਸਰੀਰ ਨੂੰ, ਖੁੱਲ੍ਹ ਗਏ ਕਪਾਟ।
ਵਾਹਿਗੁਰੂ ਜੀ ਕੀ ਫਤਿਹ। ਅੱਜ ਕਿੰਗਜ਼ ਵਿਊ ਇੰਟਰਨੈਸ਼ਨਲ ਸਕੂਲ ਵਿੱਚ ਪ੍ਰਭਾਤ ਫੇਰੀ ਕੀਤੀ ਗਈ ਅਤੇ ਆਨੰਦ ਸਾਹਿਬ, ਚੌਪਈ ਸਾਹਿਬ ਅਤੇ ਜਪਜੀ ਸਾਹਿਬ ਜੀ ਦੇ ਪਾਠ ਕੀਤੇ ਗਏ। ਤਾਂ ਕਿੰਗਜ਼ ਵਿਊ ਇੰਟਰਨੈਸ਼ਨਲ ਸਕੂਲ ਵੱਲੋਂ ਅਤੇ ਮੇਰੇ ਵੱਲੋਂ ਮੇਰੇ ਵਿਦਿਆਰਥੀ ਸਾਥੀਆਂ ਨੂੰ ਇਹੋ ਬੇਨਤੀ ਹੈ ਕਿ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਮਾਰਗਾਂ ਤੇ ਚੱਲੀਏ ਅਤੇ ਉਹਨਾਂ ਦੇ ਉਪਦੇਸ਼ਾਂ ਦੀ ਪਾਲਣਾ ਕਰੀਏ, ਜੋ ਕਿ ਸਾਡਾ ਦੇਸ਼ ਖੁਸ਼ਹਾਲ ਬਣ ਸਕੇ।
मेरा नाम है रितु राणा, ਕਿੰਗਜ਼ ਵਿਊ ਇੰਟਰਨੈਸ਼ਨਲ ਸਕੂਲ की प्रिंसिपल। तो आज जो है हम लोगों ने स्कूल में गुरुपुरब सेलिब्रेट किया। गुरुपुरब में बच्चों ने जो है वो प्रभात फेरी निकाली और उसके साथ साथ पाठ करवाए गए। तो जपजी साहिब का पाठ, चौपाई साहब का पाठ और आनंद कारज वाला पाठ जो है करवा के उसके बाद अरदास की गई। बच्चों ने बहुत अच्छे शब्द गायन पे किए। गुरु नानक देव जी की शिक्षाओं के बारे में जो है वो बच्चों को बताया गया और बच्चों को समझाया गया कि हमें अपने जीवन में इन चीज़ों को जो है वो अप्लाई करना है, उनकी शिक्षाओं को हमने अपने जीवन में जो है वो लेकर आना है। नौजवानों को हम यही ਸੁਨੇਹਾ देना चाहेंगे कि स्कूल है, जैसे स्कूल में हम हर तरह के फेस्टिवल जो है वो सेलिब्रेट करते हैं, हर धर्म के बारे में बताते हैं, तो हमने बच्चों को जो है वो हर तरफ से पढ़ाई के साथ साथ में इस तरह का ज्ञान भी देना है, जिससे कि बच्चे जो हैं या नौजवान जो है वो अपने पूरे पुराने जो कल्चर है उसके साथ में जुड़े रहें और उनकी शिक्षाओं को जो अपने जीवन में जो है वो लाते रहें।
ਇਸ ਚੀਜ਼ ਦਾ ਬੜਾ ਮੋਟਿਵ ਹੈ ਜੀ, ਸਾਡਾ ਮੇਨ ਥਿੰਗ ਹੈ ਜੀ, ਗੁਰੂ ਨਾਨਕ ਦੇਵ ਜੀ ਨੇ ਆਪਣੇ ਸਮੇਂ ਦੇ ਵਿੱਚ, ਆਪਦੇ ਜੀਵਨ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਉਹਨਾਂ ਨੇ ਹਰ ਇੱਕ ਧਰਮ ਨੂੰ ਪ੍ਰੈਫਰ ਦਿੱਤਾ ਵੀ ਉਹਨਾਂ ਨੇ ਕਿਹਾ ਵੀ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਸਾਰੇ ਆਪਾਂ ਇੱਕੋ ਭਾਈਚਾਰੇ ਦੇ ਵਿੱਚ ਅੰਡਰ ਰਹੀਏ। ਅੱਜ ਦੇ ਸਮੇਂ 'ਚ ਦੇਖਿਆ ਵੀ ਬਹੁਤ ਜ਼ਿਆਦਾ ਕੋਈ ਕਿਸ ਧਰਮ ਨੂੰ ਪ੍ਰਮੋਟ ਕਰ ਰਿਹਾ, ਕੋਈ ਕਿਸੇ ਨੂੰ ਕਰ ਰਿਹਾ। ਅਸੀਂ ਕਹਿੰਦੇ ਜੀ ਸਕੂਲ ਦੇ ਨਾਂ 'ਤੇ ਆਪਾਂ ਸਾਰੇ ਧਰਮਾਂ ਦੀ ਰਿਸਪੈਕਟ ਕਰੀਏ, ਸਾਰਿਆਂ ਦੀ ਇਹ ਕਰੀਏ। ਆਪਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਦੱਸੇ ਨੇ, ਉਹਨਾਂ ਦੇ ਸਿਧਾਂਤ ਦੱਸੇ ਨੇ, ਉਹਨਾਂ ਦੇ ਜਿਹੜੇ ਵੈਲਿਊਜ਼ ਨੇ, ਆਪਾਂ ਨੂੰ ਪਤਾ ਲੱਗੇ, ਉਹਨਾਂ ਦੇ ਵੈਲਿਊਜ਼ ਦੇ ਉੱਤੇ ਆਪਾਂ ਚੱਲੀਏ। ਬੱਚਿਆਂ ਨੂੰ ਕੀ ਹੈ ਜੀ, ਪ੍ਰਭਾਤ ਫੇਰੀ ਕਰਾਉਣ ਦਾ ਰੀਜ਼ਨ ਇਹ ਹੋ ਜਾਂਦਾ, ਰਿਸਪੈਕਟ ਹੋ ਜਾਂਦੀ ਹੈ ਜੀ, ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ। ਤਾਂ ਪ੍ਰਭਾਤ ਫੇਰੀ ਦਾ ਮੇਨ ਰੀਜ਼ਨ ਇਹ ਹੈ ਜੀ ਵੀ ਬੱਚੇ ਚੱਲ ਕੇ ਆਏ ਨੇ, ਗੁਰੂ ਸਾਹਿਬ ਨੂੰ ਨਮਸਕਾਰ ਕੀਤਾ। ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਉਹ ਚਾਰੇ ਸਾਈਡਾਂ ਦੇ ਵਿੱਚ, ਚਾਰੇ ਦਿਸ਼ਾ ਦੇ ਵਿੱਚ ਗਏ ਨੇ। ਉਹਨਾਂ ਨੇ ਕੋਈ ਧਰਮ ਨੂੰ, ਕਿਸੇ ਨੂੰ ਮਾੜਾ ਨਹੀਂ ਕਿਹਾ, ਉਹਨਾਂ ਨੇ ਸਭ ਨੂੰ ਚੰਗਾ ਕਿਹਾ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਜੀ, ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿਣਾ। ਗੁਰੂ ਸਾਹਿਬ ਦੀਆਂ ਜਿਹੜੀਆਂ ਉਪਲਬਧੀਆਂ ਨੇ, ਆਪਾਂ ਉਹਨਾਂ ਬਾਰੇ ਦੱਸੀਏ, ਉਹਨਾਂ ਦੇ ਜਿਹੜੇ ਮੇਨ ਦੱਸਿਆ ਜੀ ਉਹਨਾਂ ਨੇ ਵੀ ਜਿਹੜੇ ਆਪਾਂ ਨੂੰ ਕੀ ਕੀ ਕੰਮ ਕਰਨਾ ਚਾਹੀਦਾ, ਉਹ ਸਾਰਿਆਂ ਨੂੰ ਆਪਾਂ ਪ੍ਰੈਫਰੈਂਸ ਦਈਏ। ਡੈਫੀਨੇਟਲੀ ਦੱਸਿਆ ਜਾਂਦਾ, ਕਿਉਂਕਿ ਮੇਨ ਚੀਜ਼ ਹੈ ਜੀ, ਅਸੀਂ ਨਾਲ ਨਾਲ ਮਿਊਜ਼ਿਕ ਦਾ ਵੀ ਕਰਾਉਣਾ। ਹਰੇਕ ਕੋਈ ਵੀ ਹਿੰਦੂ ਧਰਮ ਦਾ ਜਾਂ ਕਿਸੇ ਦਾ ਵੀ ਮੁਸਲਿਮ ਧਰਮ ਦਾ ਆਉਂਦਾ, ਅਸੀਂ ਉਸ ਚੀਜ਼ ਨੂੰ ਉਸ ਸਮੇਂ ਨਾਲ ਸੈਲੀਬ੍ਰੇਟ ਕਰਦੇ ਹਾਂ ਜੀ। ਉਹਦੇ ਨਾਲ ਸਾਡੀਆਂ ਐਕਸਟਰਾ ਕਲਾਸਿਸ ਚੱਲਦੀਆਂ ਨੇ, ਮਿਊਜ਼ਿਕ ਦੇ ਉੱਤੇ ਐਕਸਟਰਾ ਕਲਾਸਿਸ ਨੇ ਜੀ, ਸ਼ਬਦਾਂ 'ਤੇ ਐਕਸਟਰਾ ਕਲਾਸਿਸ ਨੇ। ਉਹਦੇ ਨਾਲ ਕੀ ਹੈ ਜੀ, ਬੱਚਿਆਂ ਦੇ ਕੌਨਫੀਡੈਂਸ ਲੈਵਲ 'ਚ ਬਹੁਤ ਇਨਕਰੀਜ਼ ਹੁੰਦੀ ਹੈ ਸਰ। ਜਦੋਂ ਬੱਚੇ ਇੱਥੇ ਆ ਕੇ ਸਟੇਜ 'ਤੇ ਪਰਫੋਰਮੈਂਸ ਕਰਦੇ ਨੇ, ਉਹਦੇ ਨਾਲ ਕੀ ਹੈ ਜੀ, ਉਹਨਾਂ ਨੂੰ ਬੈਨੀਫਿਟ ਅੱਗੇ ਜਾ ਕੇ ਸਰ ਬਹੁਤ ਮਿਲਦਾ। ਇਹ ਛੋਟੀ ਛੋਟੀਆਂ ਗੱਲਾਂ ਨੇ, ਪਰ ਇਹਨਾਂ ਦੀ ਲਾਈਫ ਦੇ ਵਿੱਚ ਬਹੁਤ ਕੰਮ ਆਉਂਦੀਆਂ ਨੇ। ਸ਼ਹਿਰ ਵਾਸੀ ਨੇ ਜੀ, ਇੱਕ ਤਾਂ ਸਾਰੇ ਪਹਿਲਾਂ ਮੇਰੇ ਜਿਹੜੇ ਸਟੂਡੈਂਟਸ ਨੇ, ਮੇਰੇ ਨਾਲ ਦੇ ਭਾਈਚਾਰਾ, ਇੱਕ ਤਾਂ ਇਹ ਹੈ ਜੀ ਸਾਰੇ ਨਸ਼ਿਆਂ ਤੋਂ ਦੂਰ ਰਹਿਣ। ਸਾਰਿਆਂ ਨਾਲੋਂ ਵੱਡੀ ਗੱਲ ਆ ਜੀ, ਅੱਜ ਦੇ ਸਮੇਂ ਦੇ ਵਿੱਚ ਪੰਜਾਬ ਨੂੰ ਕਿਹਾ ਜਾਂਦਾ ਵੀ ਪੰਜਾਬ 'ਚ ਨਸ਼ੇ ਬਹੁਤ ਜ਼ਿਆਦਾ ਕੀਤੇ ਜਾ ਰਹੇ ਨੇ, ਪਰ ਆਪਾਂ ਇਹ ਚੀਜ਼ ਨੂੰ ਮੁੱਖ ਰੱਖੀਏ ਜੀ, ਆਪਾਂ ਸਾਰੇ ਨਸ਼ੇ ਖਤਮ ਕਰੀਏ ਜੀ, ਸਾਰੇ ਜਾਣੇ ਰਲ ਮਿਲ ਕੇ ਚੱਲੀਏ ਜੀ, ਸਾਰਿਆਂ ਨਾਲੋਂ ਵੱਡੀ ਚੀਜ਼ ਇਹ ਹੈ।